स्टार एजी न्यूज़ चैनल ਤੇ ਤੁਹਾਡਾ ਸਵਾਗਤ ਕਰਦੇ ਆ ਨਵੀਆਂ ਅਤੇ ਤਾਜ਼ਾ ਖਬਰਾਂ ਦੇਖਣ ਲਈ स्टार एजी न्यूज़ ਚੈਨਲ ਨੂੰ ਲਾਈਕ ਸ਼ੇਅਰ ਕਮੈਂਟ ਆ ਤੇ ਸਬਸਕ੍ਰਾਈਬ ਕਰੋ ਸੱਚੀ ਗੱਲ ਜੀ ਸਾਰਿਆਂ ਨੂੰ ਭਗਵੰਤਬਨ ਮੈਂ ਸਮਝਦਾ ਹਾਂ ਕਿ ਦੇਸ਼ ਟੁਨੀਆ ਦਾ ਸਭ ਤੋਂ ਪ੍ਰਸਿੱਧ ਤੇ ਕਾਮਯਾਬ ਪਲਟੂ ਰਾਮ ਕੋ ਹਾਂ ਅੱਜ ਪਲਟੂ ਰਾਮ ਦੀ ਇੱਕ ਨਵੀਂ ਹਰਕਤ ਸਾਹਮਣੇ ਆਈ ਹੈ ਬੜੇ ਅਫਸੋਸ ਦੀ ਗੱਲ ਹੈ ਕਿ 8 ਤੋਂ ਉਹ ਦਿਨ ਲੱਗੇ ਉਹਨੂੰ ਐਫ ਆਈ ਆਰ ਦਰਜ ਕਰਨ ਨੂੰ ਔਰ ਜਿਹੜੀ ਐਫ ਆਈ ਆਰ ਦਰਜ ਹੋਈ ਹੈ ਉਹ ਇਹ ਜੀ ਨਿਕੰਮੀ ਐਫ ਆਈ ਆਰ ਦਰਜ ਹੋਈ ਹੈ ਏਡੀ ਕਮਜ਼ੋਰ ਐਫ ਆਈ ਆਰ ਦਰਜ ਹੋਈ ਹੈ ਕਿ ਇਹ ਤੋਂ ਵੱਧ ਮਿਲੀ ਭੁਗਤ ਕਿਵੇਂ ਹਰਿਆਣੇ ਦੇ ਨਾਲ ਸਾਝਗਾੜ ਜਿਹਨੂੰ ਮੈਂ ਟਾਉਟੀ ਪਹਿਲੇ ਦਿਨ ਤੋਂ ਕਹਿੰਦਾ ਸੀ ਟਾਉਟੀ ਸਾਹਮਣੇ ਆਈ ਹੈ ਕੀ 8 ਦਿਨਾਂ ਬਾਅਦ ਤੁਸੀਂ ਐਫ ਆਈ ਆਰ ਦਰਜ ਕਰ ਰਹੇ ਹੋ ਅਣਪਛਾਤੇ ਲੋਕਾਂ ਜਿਹੜਾ ਮਤਲਬ ਸ਼ਾਇਦ ਲੋਕ ਸਮਝ ਨਹੀਂ ਰਹੇ ਹੌਲੀ ਹੌਲੀ ਸਮਝਣਗੇ ਕਿ ਜਦ ਇਹ ਉਸ ਚ ਮਾਮਲਾ ਜਾਣਾ ਇਟ ਵਿਲ ਫਾਲ 플ੈਟ ਆਨ ਦਾ ਗਰਾਉਂਡ ਇਸ ਐਫ ਆਈ ਆਰ ਦਾ ਕੁਝ ਬਣਨਾ ਨਹੀਂ ਸੁਭ ਕਰਨ ਨੂੰ ਕਦੇ ਇਨਸਾਫ ਮਿਲਣਾ ਹੀ ਨਹੀਂ ਕਿ ਉਹਨੂੰ ਗੋਲੀ ਕਿਵੇਂ ਮਾਰ ਕੇ ਕਿ ਇਹ ਲੋਕਤੰਤਰ ਔਰ ਉਹੀ ਅਲਟੂ ਰਾਮ ਭਗਵੰਤਮਾਨ ਜਿਹੜਾ ਇੱਕ ਸਮੇਂ ਕਹਿੰਦਾ ਹੁੰਦਾ ਸੀਗਾ ਕਿ ਭਾਈ ਕਦੇ ਪੁਲਿਸ ਦੇ ਵੀ ਅਣਪਛਾਤੇ ਹੁੰਦੇ ਉਹ ਭਾਈ ਤੂੰ ਦਾ ਪੁਲਿਸ ਦੇ ਅਣਪਛਾਤੇ ਛੜਤ ਤਾਂ ਹਰਿਆਣੇ ਪੁਲਿਸ ਦੀ ਮਦਦ ਤੇ ਹੋ ਗਿਆ ਜਿਹੜਾ ਅਣਪਛਾਤੇ ਦਾਰੇ ਸਵਾਲ ਉਠਾਉਂਦਾ ਸੀ ਪੰਜ ਤੋਂ ਵੱਧ ਕਿਸਾਨ ਮਰ ਗਏ ਆ 250 ਜ਼ਖਮੀ ਹੋ ਗਿਆ ਕਈਆਂ ਦੀ ਅੱਖਾਂ ਦੀ ਰੌਸ਼ਨੀ ਚਲੀ ਗਈ 20 ਸੀਰੀਅਸ ਨੇ Pritpal ਹਲੇ ਤੱਕ PGIA ਪਿਆ ਕੋਈ FIR ਦਾ ਨਹੀਂ ਉਧੀਆਂ ਲੱਤਾਂ ਕਿਨੇ ਤੋੜਤੀਆਂ ਆਪੇ ਟੁੱਟ ਗਈਆਂ ਇਸ ਲਈ ਅੱਜ ਟਾਉਟੀ ਦੀ ਹਰਿਆਣਾ ਪੁਲਿਸ ਨਾਲ ਖੱਟਰ ਨਾਲ ਬਹਿ ਕੇ ਸਹਿਮਤੀ ਕਰਕੇ ਇੱਕ ਕਮਜ਼ੋਰ ਮਾਹ ਨਲਾਇਕ ਐਫ ਆਈ ਆਰ ਦਰਜ ਹੋਈ ਹੈ ਜਿਹਦਾ ਰਿਜ਼ਲਟ ਜ਼ੀਰੋ ਹੋਣਾ ਕੋਈ ਇਹ ਕਿਸੇ ਨੂੰ ਨਹੀਂ ਪਤਾ ਲੱਗਣਾ ਕਿ ਭਾਈ ਅਸਲ ਗੋਲੀ ਸ਼ੁਭਕਰਨ ਨੂੰ ਕਿਨੇ ਮਾਰੀ ਕੌਲ ਪਰ ਇਹ ਵੀ ਹੋ ਸਕਦਾ ਹੈ ਅਣਪਛਾਤੇ ਦਾ ਮਤਲਬ ਤਾਂ ਕੱਲ ਥੋੜਾ ਸਮਾਂ ਪਹਿਨ ਤੋਂ ਬਾਅਦ ਇਹ ਕਹਿਦਣ ਕਿ ਸ਼ਾਇਦ ਕਿਸਾਨਾ ਨਹੀਂ ਮਾਰਿਆ ਕਿਉਂਕਿ ਅਣਪਛਾਤੇ ਜੇ ਤਾਂ ਕੋਈ ਆ ਜੂਗਾ ਭਾਈ ਉੱਥੇ ਜਾਂ ਪੁਲਿਸ ਸੀ ਜਾਂ ਕਿਸਾਨ ਸੀ ਤੇ ਜਿਹੜੀ ਅੱਜ ਪੁਲਿਸ ਦੀ ਇੰਨੀ ਮਦਦ ਹੋ ਰਹੀ ਹੈ ਕਿ 8-9 ਦਿਨ ਲੱਗ ਕੇ ਪਰਚਾ ਦਰਜ ਕਰਨ ਨੂੰ ਫਿਰ ਸਮਾਂ ਬੀਤਣ ਤੋਂ ਬਾਅਦ ਤਾਂ ਹੀ ਸੂਈ ਕਿਸਾਨਾ ਵੱਲ ਵੀ ਘੁੰਮ ਸਕਦੀ ਹੈ ਇਸ ਲਈ ਪਲਟੂ RAM ਵੀ ਤੁਸੀਂ ਕਿਹਾ ਕਰਦੇ ਸੋ ਕੀ ਕਦੇ ਅਣਪਛਾਤੇ ਆ ਦੇ ਵੀ ਪਰਚਾ ਦਰਜ ਹੋਣਾ ਕੀ ਗੋਲੀ ਕਦੇ ਹੋਮ ਮਿਨਿਸਟਰ ਤੇ ਚੀਫ ਮਿਨਿਸਟਰ ਦੇ ਬਿਨਾਂ ਹੁਕਮਾਂ ਦੇ ਚੱਲ ਸਕਦੀ ਤੇ ਹੁਣ ਕੀ ਹੋਇਆ ਦਿੰਦੇ ਪਰਚਾ ਹੁਣ ਕਿਉਂ ਲੱਤਾਂ ਕੰਬ ਉਠੀਆਂ ਕੰਬ ਨਹੀਂ ਉਠੀਆਂ ਇਹਨੂੰ ਸਾਜ਼ਿਗਾਟ ਕਹੀ ਔਰ ਮੈਂ ਰਾਜਾ ਵਢਿੰਗ ਸਾਹਿਬ ਨੂੰ ਜਿਹੜਾ ਇਹਨਾਂ ਦੇ ਬੜੇ ਚਾਹੀਤੇ ਨੇ ਜਿਨ੍ਹਾਂ ਦਾ ਕਾਂਗਰਸ ਦਾ ਤੇ ਆਮ ਆਦਮੀ ਪਾਰਟੀ ਦਾ ਇੰਡੀਆ ਨਾ ਅਲਾਈਅੰਸ ਜੁਗ-ਜੁਗ ਜੀਵੇ ਸਾਰੀ ਜਗ੍ਹਾ ਸਹਿਮਤੀ ਹੋ ਗਈ ਆ ਪੰਜਾਬ 'ਚ ਹੁਣ ਫ੍ਰੈਂਡਲੀ ਮੈਚ ਚੱਲੂਗਾ ਇਹਨਾਂ ਤੋਂ ਇੱਕ ਸਵਾਲ ਨਹੀਂ ਪੁੱਛਿਆ ਜਾਣਾ ਕਿਉਂਕਿ ਇਹ ਸਾਰਾ ਡਰਾਮਾ ਕਰਨਗੇ ਮਗਰ ਇਹੋ ਜਿਹਾ ਕੋਈ ਸਵਾਲ ਨਹੀਂ ਕਰਨਗੇ ਜਿਹਦੇ ਨਾਲ ਭਗਵੰਤ ਮਾਨ ਨੂੰ ਕਿਸੇ ਮੁਸ਼ਕਲ ਦਾ ਸਾਹਮਣਾ ਕਰਨਾ ਪਵੇ ਤੋਂ ਫਿਰ ਵਿਧਾਨ ਸਭਾ 'ਚ ਵੀ ਅਸੀਂ ਸੁਣਿਆ ਇੰਨੀ ਰਿਸਪੈਕਟਫੁਲੀ ਤਾਂ ਭਗਵੰਤ ਮਾਨ ਆਪ ਦੇ ਪ੍ਰਧਾਨ ਨੂੰ ਬੁਧਰਾਮ ਜੀ ਨੂੰ ਨਹੀਂ ਸੰਬੋਧਨ ਹੁੰਨਾ ਜਿੰਨੇ ਪਿਆਰ ਨਾਲ ਰਾਜਾ ਜੀ ਰਾਜਾ ਜੀ ਕਹਿ ਕੇ ਵਿਧਾਨ ਸਭਾ 'ਚ ਵੜਿੰਗ ਸਾਹਿਬ ਨੂੰ ਸੰਬੋਧਨ ਹੁੰਦਾ ਔਰ ਸਭ ਨੂੰ ਪਤਾ ਰਾਤ ਦੇ ਹਨੇਰੇ ਦੀਆਂ ਮੀਟਿੰਗ ਦਾ ਜ਼ਿਕਰ ਮਨਪ੍ਰੀਤ ਸਿੰਘ ਬਾਦਲ ਨੇ ਕੀਤਾ ਫੋਡੇ ਆਪਣੇ ਸਾਫਕਾ ਮੰਤਰੀ ਸਾਫਕਾ ਪੀਪੀਸੀਸੀ ਪ੍ਰਧਾਨ ਨਵਜੋਤ ਸਿੰਘ ਸਿੱਧੂ ਸਾਹਿਬ ਨੇ ਕੀਤਾ ਇਸ ਲਈ ਉਹ ਸਾਟ ਘਾਟ ਕਿਹੜੀ ਹੈ ਵੀ ਜੱਕ ਜਾਹਰ ਹੈ ਮੈਂ ਉਹਦੇ ਬਾਰੇ ਰਿਪੀਟ ਨਹੀਂ ਕਰਨਾ ਚਾਹੁੰਦਾ ਮਗਰ ਮੈਂ ਅੱਜ ਇਹ ਗੱਲ ਲੋਕਾਂ ਅੱਗੇ ਜਰੂਰ ਰੱਖਣਾ ਚਾਹੁੰਦਾ ਕਿ ਜਿਹੜੀ ਸ਼ੁਭ ਕਰਨ ਦੀ ਮੌਤ ਹੋਈ ਆ ਦੁਖਦਾਈ ਇਹਦੇ ਤੇ ਕੋਈ ਇਨਸਾਫ ਨਹੀਂ ਮਿਲਣਾ ਇਹ ਸਿਰਫ ਧੋਖਾ ਇਹ ਟਾਉਤੀ ਆ ਭਗਵੰਤ ਮਾਨ ਦੀ ਔਰ ਉਹਦਾ ਇੱਕ ਨਵਾਂ ਇਹ ਪਲਟੂ ਰਾਮ ਦਾ ਇੱਕ ਨਵਾਂ ਪੈਟੜਾ ਜਿਹਦਾ ਰਿਜ਼ਲਟ ਇਨਸਾਫ ਨਹੀਂ ਰਿਜ਼ਲਟ ਜ਼ੀਰੋ ਹੋਣਾ ਔਰ ਸਿਰਫ ਪੀਸਾਨੀ ਨਾਲ ਪੰਜਾਬ ਦੇ ਲੋਕਾਂ ਨਾਲ ਇੱਕ ਟੋਕਾ ਔਰ ਹਰਿਆਣੇ ਦੀ ਸਰਕਾਰ ਨਾਲ ਖੱਟਰ ਸਰਕਾਰ ਨਾਲ ਇਹ ਮਿਲੀ ਭੁਗਤ ਇਹਦਾ ਮੈਂ ਸਮਝਦਾ ਕੋਈ ਹੋਰ ਇਸ ਤੋਂ ਵੱਧ ਪ੍ਰਮਾਣ ਦੀ ਲੋੜ ਨਹੀਂ ਇਸ ਲਈ ਜਾਗਜੋ ਔਰ ਬਚਜੋ ਬਹੁਤ ਬਹੁਤ ਧੰਨਵਾਦ